ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਮੈਂ ਜਿਹੜੀ ਅੱਜ ਗੱਲ ਕਰਨ ਲੱਗਾ, ਉਹ ਬਹੁਤ ਬੜਾ ਮਸਲਾ ਆ ਤੇ ਸਿੱਖੀ ਸਰੂਪ ਦੀ ਗੱਲ ਹੈ। ਤੇ ਸਿੱਖੀ ਸਰੂਪ ਧਾਰਨ ਕਰਨਾ ਬਹੁਤ ਜ਼ਰੂਰੀ ਨਹੀਂ ਹੈ ਸੱਚ ਬੋਲਣ ਲਈ। ਸੱਚ ਤਾਂ ਕੋਈ ਵੀ ਕਿਸੇ ਵੀ ਧਰਮ ਦਾ ਬੰਦਾ ਬੋਲ ਸਕਦਾ। ਸੂਰਮਾ ਪੈਦਾ ਹੋਣ ਲਈ ਕੁੱਖ ਨਹੀਂ ਦੇਖਦਾ ਹੁੰਦਾ। ਨਾ ਭਗਤ ਸਿੰਘ ਨੇ ਦੇਖੀ, ਨਾ ਸੁਖਦੇਵ ਨੇ ਦੇਖੀ, ਨਾ ਕਿਸੇ ਹੋਰ ਨੇ ਦੇਖੀ, ਹਨਾ। ਪਰ ਲੋਕ ਕਹਿਣ ਲੱਗ ਪੈਂਦੇ ਆ ਕਮੈਂਟਾਂ 'ਚ, ਪੱਗ ਬੰਨ੍ਹ ਲਾ ਓਏ, ਸਿੱਖਾਂ ਦੀ ਗੱਲ ਕਰਨ ਲਈ। ਅੱਜ ਮੈਂ ਸਿੱਖਾਂ ਦੀ ਗੱਲ ਕਰਦਾ। ਮੈਂ ਬਹੁਤ ਚੀਜ਼ਾਂ, ਬਹੁਤ ਲੋਕਾਂ ਬਾਰੇ ਖੁਲਾਸੇ ਕੀਤੇ, ਕੋਈ ਮੈਨੂੰ ਜੈਲਸੀ ਨਹੀਂ ਹੈਗੀ ਕਿਸੇ ਨਾਲ ਵੀ। ਪਰ ਇਹ ਪੱਗ ਨੂੰ ਵਰਤ ਕੇ ਜਦੋਂ ਲੋਕ ਚੀਟ ਕਰਦੇ ਆ ਤੇ ਮੈਨੂੰ ਉਹ ਦੁੱਖ ਹੁੰਦਾ ਹੈ, ਹਨਾ। ਹੋ ਸਕਦਾ ਮੈਂ ਵੀ ਚਾਹੁੰਦਾ ਹੋਵਾਂ ਕਿ ਮੈਂ ਸਿੱਖ ਸਰੂਪ ਬਣ ਜਾਂ, ਪਰ ਮੈਂ ਕਿੱਦਾਂ ਹਿੰਮਤ ਕਰਾਂ, ਦੱਸੋ ਰੌਲਾ ਕੀ ਪੈ ਰਿਹਾ। ਅੱਜ ਮੈਂ ਜਿਹੜੀ ਗੱਲ ਕਰਨ ਲੱਗਿਆ, ਤੂਫਾਨ ਸਿੰਘ, ਤੂਫਾਨ ਸਿੰਘ ਫਿਲਮ ਬਣਨ ਲੱਗੀ, ਉਹਦੇ ਲਈ ਪੈਸਾ ਇਕੱਠਾ ਕੀਤਾ ਗਿਆ। ਮੈਂ ਥੋੜਾ ਬੋਲਿਆ ਸੀ, ਪਰ ਮੈਨੂੰ ਹੁਣ ਜਿੱਦਾਂ ਮੈਂ ਸਕਰੀਨ ਤੇ ਨਾਮ ਨੰਬਰ ਪਾਇਆ ਤੇ ਆਪਣਾ ਨਾਮ ਪਾਇਆ ਤੇ ਉਹਨਾਂ ਦੇ ਵਿੱਚੋਂ ਕਿਸੇ ਬੰਦੇ ਦਾ ਫੋਨ ਆ ਗਿਆ ਤੇ ਮੈਨੂੰ ਪਤਾ ਲੱਗਿਆ ਵੀ ਸੋਲਾਂ ਕਰੋੜ ਰੁਪਏ ਇਕੱਠਾ ਹੋਇਆ ਜੀ ਫਿਲਮ ਬਣਾਉਣ ਲਈ। ਔਰ ਉਸ ਫਿਲਮ ਨੂੰ ਬਣਾਉਣ ਲਈ ਕੌਣ-ਕੌਣ ਲੋਕ ਇਕੱਠੇ ਹੋਏ ਤੇ ਕਿਹੜੇ-ਕਿਹੜੇ ਆਊਟ ਕੀਤੇ ਗਏ, ਉਹਨਾਂ ਦੀ ਗੱਲ ਕਰੂੰਗਾ। ਕਿਉਂਕਿ ਪਹਿਲੀ ਜਿਹੜੀ ਵੀਡੀਓ ਪਾਈ ਆ, ਮੈਂ ਮਾਤਾ ਜੀ ਬਾਰੇ ਪਾਈ ਸੀ, ਉਹ ਮੈਂ ਕਿਸੇ ਲਈ ਲੜਿਆ। ਮੈਂ ਹਮੇਸ਼ਾ ਕਿਸੇ ਲਈ ਲੜਿਆ। ਜਦੋਂ ਮੈਂ ਹਿੱਟ ਸੀਗਾ ਜੀ, ਜਿਹੜੇ ਮੈਨੂੰ ਕਹਿੰਦੇ ਤੇਰੇ ਤੋਂ ਕੁਝ ਹੋਇਆ ਨਹੀਂ ਹੈ ਤਾਂ ਤੂੰ ਮੈਂ ਉਹ ਉਹਨਾਂ ਨੂੰ ਪੁੱਛੋ ਭਈ ਸਾਰੇ ਜਾਣਦੇ ਆ ਵੀ ਜਦੋਂ ਮੈਂ ਹਿੱਟ ਸੀਗਾ ਉਦੋਂ ਵੀ ਮੈਂ ਇਦਾਂ ਹੀ ਲੜਦਾ ਸੀ। ਲਾਈਟਮੈਨ ਨੂੰ ਕੁਝ ਕੋਈ ਕਹਿ ਦਿੰਦਾ ਸੀ ਤਾਂ ਮੈਂ ਖੜਾ ਹੋ ਜਾਂਦਾ ਸੀ। ਕੋਈ ਖੜਾ ਹੋਵੇ ਨਾ ਹੋਵੇ, ਐਕਟਰ ਕਦੀ ਖੜੇ ਨਹੀਂ ਹੁੰਦੇ। ਇਹ ਦਲਜੀਤ ਦੋਸਾਂਝ ਸਾਹਿਬ ਨੂੰ ਕਿਤੇ ਲੈ ਆਓ ਲਾਈਨ ਤੇ, ਉਹਨਾਂ ਨੂੰ ਪੁੱਛਿਓ ਕਿੰਨੇ ਖੜੇ ਹੁੰਦੇ ਆ। ਲਾਈਟਮੈਨ ਨੂੰ ਉਹਨਾਂ ਨੇ, ਨਹੀਂ ਨਹੀਂ, ਗਨ ਲੋਡਰ ਨੂੰ, ਗਨ ਲੋਡ ਕਰਨ ਵਾਲੇ ਨੂੰ ਗਲਤ ਬੋਲਿਆ ਸੀ, ਉਦੋਂ ਮੈਂ ਬੋਲਿਆ ਸੀ ਉਹਨਾਂ ਨੂੰ। ਜਦੋਂ ਦਲਜੀਤ ਸਾਹਿਬ ਲੱਕ ਜਿਹਾ ਹਿਲਾਉਂਦੇ ਸੀ, ਮੈਂ ਪਹਿਲੀ ਵਾਰ ਕਿਹਾ ਸੀ ਲੋਕ ਤੁਹਾਨੂੰ ਸਰਦਾਰ ਗੇ ਸਮਝਦੇ ਆ। ਤਦ ਉਹਨਾਂ ਨੇ ਆਪਣਾ ਟ੍ਰੈਂਡ ਚੇਂਜ ਕੀਤਾ ਸੀ। ਉਹਨਾਂ ਨੂੰ ਮੇਰੇ ਖਿਲਾਫ ਨਹੀਂ ਹੋਣਾ ਚਾਹੀਦਾ ਸੀ, ਮੇਰੇ ਪੱਖ 'ਚ ਹੋਣਾ ਚਾਹੀਦਾ ਸੀ। ਸੱਚ ਇਹ ਹੈ ਇੰਡਸਟਰੀ ਦਾ। ਗੱਲ ਕਰਦੇ ਹਾਂ ਜੀ, ਤੂਫਾਨ ਸਿੰਘ ਫਿਲਮ ਬਣਨੀ ਸ਼ੁਰੂ ਹੁੰਦੀ ਹੈ, ਲੋਕਾਂ ਤੋਂ ਪੈਸੇ ਇਕੱਠੇ ਕੀਤੇ ਜਾਂਦੇ, ਸੋਲਾਂ ਕਰੋੜ ਰੁਪਈਆ ਇਕੱਠਾ ਹੋਇਆ। ਬਘੇਲ ਸਿੰਘ ਡਾਇਰੈਕਟਰ ਸ਼ੋਅ ਕੀਤਾ ਗਿਆ, ਕਿਉਂਕਿ ਬਘੇਲ ਸਿੰਘ ਦੇ ਬਾਪ ਨੇ ਪੈਸਾ ਇਕੱਠਾ ਕੀਤਾ ਸੀ, ਉਹ ਇੰਡੀਆ ਨਹੀਂ ਆ ਸਕਦਾ ਸੀ। ਉਹ ਖਾੜਕੂਵਾਦ ਦੇ ਨਾਂ ਤੇ ਜਦੋਂ ਜਿਹੜੇ ਮਰਦੇ ਆ ਜੀ, ਉਹਨਾਂ ਨੂੰ ਕੈਸ਼ ਉਹਨਾਂ ਦੇ ਆਪਣੇ ਹੀ ਕਰਦੇ ਆ, ਕੋਈ ਵੀ ਲੈ ਲਓ ਬੰਦਾ। ਮੈਂ ਬਹੁਤ ਇਨਡਾਇਰੈਕਟਲੀ ਬਹੁਤ ਵੱਡੀ ਗੱਲ ਕਹਿ ਰਿਹਾ। ਤੇ ਉਹ ਜਿਹੜਾ ਮਰ ਗਿਆ ਹੁੰਦਾ, ਇਹ ਕਹਿ ਦਿੰਦੇ ਆ ਚਲੋ ਉਹ ਤਾਂ ਮਰ ਗਿਆ ਜੀ, ਹੁਣ ਕੀ ਕਰਨਾ, ਆਪਣੀ ਗੱਲ ਕਰ ਲਓ। ਤੇ ਸੋਲਾਂ ਕਰੋੜ ਇਕੱਠਾ ਕੀਤਾ ਗਿਆ, ਪੰਜਾਬ ਆਏ ਫਿਲਮ ਬਣਾਉਣ ਲਈ। ਰਾਈਟਰ ਇਹਦਾ ਇਸ ਫਿਲਮ ਦਾ ਕੋਈ ਹੋਰ ਸੀ, ਰਾਈਟਰ ਕੌਣ ਸੀ? ਅੱਸੀ ਪਚਾਸੀ ਪਰਸੈਂਟ ਰਾਈਟਰ ਸੀ ਜੀ ਸ਼ਿਵਚਰਨ ਜੱਗੀ ਕੁੱਸਾ, ਬਹੁਤ ਵੱਡੇ ਰਾਈਟਰ। ਮੈਂ ਉਹਨਾਂ ਨੂੰ ਪੜ੍ਹਿਆ ਵੀ ਆ ਜੀ। ਮੈਂ ਕਿਤੇ ਨਾ ਕਿਤੇ ਭੁੱਲਣ ਲੱਗ ਗਿਆ ਸੀ ਤੇ ਜਦੋਂ ਮੈਨੂੰ ਅੱਜ ਪਤਾ ਲੱਗੀ ਗੱਲ ਤੇ ਮੈਂ ਉਹ ਤੇ ਗੱਲ ਕਰਨ ਲੱਗਿਆ। ਉਹ ਸੀਗੇ, ਪਰ ਜਦੋਂ ਫਿਲਮ ਪੰਜਾਬ ਆਈ, ਇੱਕ ਇੱਥੇ ਲੱਖਾ ਆਇਆ ਜੀ ਮੁੰਬਈ ਤੋਂ, ਉਹ ਲੱਖੇ ਦੇ ਕੋਲ ਗਈ। ਲੱਖੇ ਭਾਈ ਸਾਹਿਬ ਨੇ ਫਿਰ ਮਾਵੀ ਨਾਲ ਗੱਲ ਕੀਤੀ, ਮਾਵੀ ਨੇ ਪੰਜਾਬ 'ਚ ਗੱਲ ਕੀਤੀ ਤੇ ਪੰਜਾਬ ਦੇ ਵਿੱਚ ਸਿੱਖੀ ਸਰੂਪ ਬੰਦਿਆਂ ਨੇ ਕਿਹਾ ਭਈ ਇਸ ਫਿਲਮ ਦੇ ਵਿੱਚ ਮੇਨ ਜਿਹੜਾ ਰਾਈਟਰ ਹੈ ਬੜਾ ਲਈਏ ਧੀਰਜ ਰਤਨ, ਧੀਰਜ ਰਤਨ ਨੂੰ ਪੈਸੇ ਦਿੱਤੇ ਗਏ ਉਹਦਾ ਨਾਂ ਪਾਉਣ ਲਈ ਤੇ ਉਹ ਬੰਦੇ ਨੂੰ ਖਸਕਾਉਂਦੇ, ਜਿੱਦਾਂ ਝੂਠੇ ਜ਼ਿਆਦਾ ਹੋ ਜਾਣ ਤੇ ਧੱਕਾ ਮਾਰ-ਮਾਰ ਕੇ ਸੱਚੇ ਨੂੰ ਸਾਈਡ ਤੇ ਕਰ ਦਿੰਦੇ, ਜਿੱਦਾਂ ਸਾਨੂੰ ਕਰ ਰਹੇ ਆ, ਇਦਾਂ ਹੀ ਕੀਤਾ ਗਿਆ ਜੀ। ਸ਼ਿਵਚਰਨ ਜੱਗੀ ਕੁੱਸਾ ਸਾਈਡ ਤੇ ਹੁੰਦਾ ਗਿਆ, ਪਿੱਛੇ ਕਰਦੇ ਗਏ ਉਹਨੂੰ। ਮੈਂ ਸਕਰੀਨਸ਼ਾਟ ਲਾ ਰਿਹਾ ਤੇ ਮੇਰੇ ਕੋਲ ਬਹੁਤ ਸਾਰੇ ਸਬੂਤ ਆ ਚੁੱਕੇ ਆ ਜੀ, ਤਾਂ ਮੈਂ ਬੋਲ ਰਿਹਾ। ਤੇ ਉਹਨਾਂ ਨੂੰ ਸਾਈਡ ਤੇ ਕਰਤਾ ਤੇ ਉਹਨੂੰ ਡਾਇਰੈਕਟਰ ਲੈ, ਆਪਣੇ ਰਾਈਟਰ ਲੈ ਲਿਆ। ਫਿਰ ਜਿਹੜਾ ਡਾਇਰੈਕਟਰ ਲਿਆ ਉਹ ਇੱਥੇ ਪੰਜਾਬ ਦਾ ਹੀ ਬੰਦਾ ਹੈ, ਇਹਨਾਂ ਦੇ ਗੈਂਗ ਦਾ ਬੰਦਾ ਹੈ ਜੀ। ਤੇ ਗੁਰਸਿੱਖ ਬੰਦੇ ਦੇਖ ਕੇ ਜਰਨੈਲ ਹੁਣਾਂ ਨਾਲ ਜੁੜ ਗਏ। ਤੇ ਬਘੇਲ ਸਿੰਘ ਨੂੰ ਜਦੋਂ ਪਹਿਲੀ ਵਾਰ ਮੇਰੇ ਨਾਲ ਕਿਸੇ ਨੇ ਮਿਲਾਇਆ, ਉਹ ਨਰਿੰਦਰ ਸਿੰਘ ਨੀਨਾ ਦਾ ਬੇਟਾ, ਉਹਨਾਂ ਨੇ ਮਿਲਾਇਆ, ਕਹਿੰਦਾ ਜੀ ਆ ਮਿਲੋ ਜੀ, ਇਹ ਉੱਥੋਂ ਫਲਾਨੀ ਥਾਂ ਤੋਂ ਡਾਇਰੈਕਸ਼ਨ ਸਿੱਖ ਕੇ ਆਏ ਆ। ਤੇ ਮੈਨੂੰ ਰੱਬ ਦੀ ਸਹੁੰ ਤੇ ਮੈਂ ਇਹ ਗੱਲ ਕਹੀ ਸੀ ਭਈ ਸ਼ਕਲ ਦੇਖ ਕੇ ਦੱਸ ਦਿੰਦਾ ਮੈਂ ਵੀ ਜੇ ਡਾਇਰੈਕਟਰ ਹੋਇਆ ਤੇ ਮੈਂ ਜੁੱਤੀ 'ਚ ਪਾਣੀ ਪੀ ਲਊਂਗਾ। ਪਰ ਜਦੋਂ ਫਿਲਮ ਦੀ ਸ਼ੂਟਿੰਗ ਹੋਣ ਲੱਗੀ ਤੇ ਜਿਹੜੇ ਫੇਸਬੁੱਕ ਚਲਾਉਂਦੇ ਨੋਟ ਕਰ ਲੈਣ ਗੱਲ, ਜਦੋਂ ਸ਼ੂਟਿੰਗ ਹੋਣ ਲੱਗੀ ਤੇ ਉਹਦੇ ਵਿੱਚ ਡਾਇਰੈਕਟਰ ਨਾ ਆਇਆ ਬਘੇਲ ਸਿੰਘ, ਡਾਇਰੈਕਟਰ ਨਾ ਆਇਆ ਬਘੇਲ ਸਿੰਘ। ਤੇ ਬਘੇਲ ਸਿੰਘ ਨੂੰ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਸ਼ੂਟਿੰਗ ਤਾਂ ਕਰ ਰਿਹਾ ਵਿਰਕ, ਗੁਰਚਰਨ ਵਿਰਕ, ਤੇ ਮੈਂ ਗੁਰਚਰਨ ਵਿਰਕ ਨੂੰ ਮੈਸੇਜ ਪਾਇਆ ਸੀ ਵੀ ਡੰਮੀ ਡਾਇਰੈਕਟਰ ਬਣਾਉਣ ਲੱਗ ਪਏ ਹੋ, ਸ਼ਰਮ ਕਰੋ। ਜਰਨੈਲ ਹੁਣਾਂ ਨੂੰ ਵੀ ਮੈਸੇਜ ਪਾਏ। ਉਸ ਟਾਈਮ ਮੈਂ ਫੇਸਬੁੱਕ ਤੇ ਕੋਈ ਮੈਸੇਜ ਪਾਏ ਤੇ ਉਦੋਂ ਇਹਨਾਂ ਨੇ ਮੇਰੇ ਨਾਲ ਬਹਿਸ ਵੀ ਕੀਤੀ। ਇਹਨਾਂ ਨੇ ਕਿਸੇ ਨੂੰ ਕਿਹਾ, ਉਹ ਕੌਣ ਨੇ, ਮੇਰੀ ਭੈਣ ਬਣੀ ਹੋਈ ਆ ਪੰਜਾਬ ਤੋਂ ਵੱਡੇ ਸਟਾਰ ਉਹਨਾਂ ਦੀ, ਉਹਨਾਂ ਨੂੰ ਕਿਹਾ ਵੀ ਤੁਹਾਡਾ ਭਰਾ ਐ ਬੋਲਦਾ। ਉਹਨੇ ਮੈਨੂੰ ਕਿਹਾ ਨਾ ਬੋਲ, ਮੈਂ ਕਹਿੰਦਾ ਮੈਂ ਬੋਲੂੰਗਾ। ਭਾਈ ਸਾਹਿਬ ਮੈਂ ਹਮੇਸ਼ਾ ਏਦਾਂ ਸੱਚ ਬੋਲਦਾ ਆਇਆ, ਜੋ ਮੈਨੂੰ ਕਹਿੰਦੇ ਆ ਕਹੀ ਜਾਣ। ਉਹ ਪੈਸਾ ਇੱਥੇ ਆਇਆ, ਰਾਈਟਰ ਨੂੰ ਅਲੱਗ ਕਰਤਾ, ਉਹ ਪੈਸਾ ਲੁੱਟ ਕੇ ਖਾ ਗਏ। ਫਿਲਮ ਬੈਨ ਨਹੀਂ ਹੋਈ, ਉਹ ਛੱਡੀ ਤਾਂ ਫਿਲਮ ਨੂੰ ਧਿਆਨ ਨਾਲ ਦੇਖੋ, ਉਹਦੇ ਵਿੱਚ ਘਟੀਆ ਸ਼ਾਟ, ਘਟੀਆ ਸਾਰਾ ਕੰਮ ਕੀਤਾ ਗਿਆ, ਲੇਕਿਨ ਲੁੱਟ ਕੇ ਖਾ ਗਏ। ਉਹਦੇ ਘਰ ਪੈਸਾ ਨਹੀਂ ਦਿੱਤਾ ਤੂਫਾਨ ਸਿੰਘ ਦੇ ਘਰੇ, ਜਗਰਾਜ ਸਿੰਘ ਤੂਫਾਨ ਦੇ, ਤੇ ਉਹਦੀ ਭੈਣ ਬਾਅਦ ਚ ਜਾ ਕੇ ਉਹ ਪ੍ਰੋਡਿਊਸਰਾਂ ਨਾਲ ਜਾ ਕੇ ਤੇ ਹਿਸਾਬ ਸਮਝੌਤੇ ਕਰ ਲਏ ਘੱਟ ਪੈਸਿਆਂ 'ਚ। ਜਦੋਂ ਜਿਹੜਾ ਮਰਦਾ ਨਾ ਉਹਦੇ ਮਰਨ ਨੂੰ ਕੈਸ਼ ਕਰਦੇ, ਮੈਂ ਪਹਿਲਾਂ ਵੀ ਦੱਸਿਆ, ਭੈਣ ਨੇ ਥੋੜ੍ਹਾ ਜਿਹਾ ਪੈਸੇ ਲੈ ਕੇ ਤੇ ਗੱਲ ਕਰ ਲਈ। ਅੱਜ ਕੁਛ ਵੀ ਉਹ ਬੋਲੇ, ਸੱਚ ਇਹ ਹੈ, ਸਿੱਖੀ ਸਰੂਪ ਨੂੰ ਬਚਾਓ। ਸਿੱਖੀ ਸਰੂਪ ਦਾ ਆ ਲੈ ਕੇ ਤਾਂ ਅੰਦੋਲਨ ਦੇ ਵਿੱਚ ਦਲਜੀਤ ਨੇ ਕਿੰਨੇ ਪੈਸੇ ਦਿੱਤੇ ਮੈਨੂੰ ਸਬੂਤ ਦਿਓ। ਜਿਹੜਾ ਬੰਦਾ ਫਿਲਮ ਨੂੰ ਇਨਕਾਰ ਕਰਨ ਗਿਆ ਹੋਵੇ ਤੇ ਚੈੱਕ ਦੇਖ ਕੇ, ਤੁਸੀਂ ਆਪ ਦੇਖੋ, ਦਲਜੀਤ ਨੇ ਬੋਲਿਆ ਕਿ ਬਲੈਂਕ ਚੈੱਕ ਪਿਆ ਸੀ ਤੇ ਮੈਂ ਹਾਂ ਕਰਤੀ, ਮੈਂ ਇਨਕਾਰ ਕਰਨ ਕਰਨ ਇਨਕਾਰ ਕਰਨ ਗਿਆ ਸੀ। ਗੁੱਸੇ 'ਚ ਮੇਰੀ ਜ਼ਬਾਨ ਐ ਹੁੰਦੀ, ਇਨਕਾਰ ਕਰਨ ਗਿਆ ਸੀ ਤੇ ਮੈਂ ਹਾਂ ਕਰਤੀ। ਉਹ ਬੰਦਾ ਕਿੱਥੋਂ ਐ ਕਰ ਦੂਗਾ? ਸਬੂਤ ਕੋਈ ਨਹੀਂ, ਪਰ ਵੱਡੇ ਬ੍ਰਾਂਡਾਂ ਨੂੰ ਪੇਸ਼ ਕੀਤਾ ਜਾਂਦਾ ਵੀ ਇਹਨ ਪੈਸੇ ਦੇਤੇ ਤਾਂ ਕਿ ਬਾਕੀ ਲੋਕ ਪੈਸੇ ਦੇ ਦੇਣ। ਸੱਚ ਇਹ ਹੈ, ਐਨ ਆਰ I ਭਰਾਓ, ਇਹਨਾਂ ਤੋਂ ਬਚੋ। ਇਹਨਾਂ ਨੇ ਐਨ ਆਰ ਆਈਆਂ ਨੂੰ ਪ੍ਰੋਡਿਊਸਰ ਬਣਾ ਕੇ ਲੁੱਟ ਲਿਆ, ਖਾ ਲਿਆ। ਇੰਡਸਟਰੀ ਮਾੜੀ ਨਹੀਂ ਹੈ, ਬੰਦੇ ਮਾੜੇ ਸੀ, ਇਹਨਾਂ ਨੇ ਬਰਬਾਦ ਕਰਤਾ। ਹੁਣ ਇਹ ਮੁੰਬਈ ਦੀ ਇੰਡਸਟਰੀ ਨੂੰ ਬਰਬਾਦ ਕਰਨ ਨੂੰ ਫਿਰਦੇ ਨੇ, ਇਹਨਾਂ ਤੋਂ ਬਚੋ। ਕੋਈ ਵੀ ਰਬਾਬ ਰਬੂਬ ਇਹਨਾਂ ਦੇ ਚੱਕਰ ਚ ਆ ਕੇ ਪੈਸੇ ਨਾ ਲਾ ਦਿਓ, ਇਹਨਾਂ ਨੇ ਖਾਣਾ ਹੀ ਆ ਜੀ। ਦਲਾਲਾਂ ਨੇ, ਮੈਂ ਤਾਂ ਹੈਰਾਨ ਹੈ ਵੀ ਦੇਸ਼ ਦਾ ਨਾਂ ਨਾ ਕਿ ਦਲਾਲਸਤਾਨ ਰੱਖ ਦੇਣ ਇਹ। ਘਰ ਦਵਾਉਣ ਵਾਲਾ ਜ਼ਿਆਦਾ ਕਮਾਈ ਕਰ ਰਿਹਾ, ਜ਼ਮੀਨ ਬਕਾਉਣ ਵਾਲਾ ਜ਼ਿਆਦਾ ਕਮਾਈ ਕਰ ਰਿਹਾ, ਫਿਲਮ ਦੀ ਦਲਾਲੀ ਕਰਨ ਵਾਲਾ ਜ਼ਿਆਦਾ ਕਮਾਈ ਕਰ ਰਿਹਾ, ਤੇ ਸਰੂਪ ਕਿਹੜੇ ਕਿਹੜੇ ਧਾਰ ਕੇ ਆ ਰਹੇ ਆ। ਮੈਂ ਵੀਡੀਓ ਛੋਟੀਆਂ ਤਾਂ ਬਣਾ ਰਿਹਾ, ਲੋਕ ਦੇਖਣ। ਸ਼ਰਮ ਕਰੋ। ਆ ਬੀਬੀ ਦੀ ਰਿਕਾਰਡਿੰਗ ਲਾਈ ਆ ਪਿਛਲੀ ਵੀਡੀਓ, ਸ਼ਰਮ ਆਈ ਕਿਸੇ ਨੂੰ? ਸਾਰੇ ਬੜੇ ਬੜੇ ਚੈਨਲ ਰਲੇ ਹੋਏ ਨੇ। ਅਗਲੀ ਵੀਡੀਓ ਦੇ ਵਿੱਚ ਮੈਂ ਖੁਲਾਸਾ ਕਰੂੰਗਾ। ਪਦਮ ਸ਼੍ਰੀ ਇੱਕ ਚੈਨਲ ਤੇ ਬੈਠੇ ਆ, ਜਨਾਨੀਆਂ ਨਾਲ ਬਹਿ ਕੇ ਕਰਦੇ ਆ ਚੁਗਲੀਆਂ, ਸ਼ੋਅ ਦਾ ਨਾਮ ਰੱਖਿਆ ਚੱਜ ਦਾ ਵਿਚਾਰ, ਉਹਦੇ ਬਾਰੇ ਗੱਲ ਕਰੂੰਗਾ। ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।